ਜ਼ਿਲ੍ਹਾ ਗੁਰਦਾਸਪੁਰ ਦੇ ਕਰਤਾਰਪੁਰ ਲਾਂਗੇ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਗਿਆ ਦੱਸਦੀ ਹੈ ਕਿ ਲੈਂਡ ਪੋਰਟ ਅਥਾਰਟੀ ਤੇ ਬੀਐਸਐਫ ਨੇ ਵਧੀਆ ਉਪਰਾਲਾ ਕੀਤਾ ਜਿਸ ਤੋਂ ਬਾਅਦ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਮੌਕੇ ਤੇ ਇੱਥੇ ਧੂਮਾ ਪਈਆਂ ਤੇ ਨਾਲ ਹੀ ਇੱਥੇ ਪ੍ਰੋਗਰਾਮ ਵੇਖਣ ਨੂੰ ਮਿਲੇ ਬੀਐਸਐਫ ਦੇ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਤੇ ਲੋਕਾਂ ਨੇ ਇਥੇ ਸ਼ਿਰਕਤ ਕਰਕੇ ਵਡਪਾਗਾ ਮਹਿਸੂਸ ਕੀਤਾ ਮੈਂ ਬਲਜੀਤ ਸਿੰਘ ਮੋਗਾ ਜੀ ਸੰਗਤਾਂ ਪ੍ਰਕਾਸ਼ ਜਿਆਦਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਬੜੀ ਧੂਮ ਧਾਵਨਾ ਬਣਾ ਰਹੀਆਂ ਨੇ ਜੀ ਇਹ ਕੋਰੀਡੋਰ ਕਾਫੀ ਸਮੇਂ ਤੋਂ ਬੰਦ ਹੈ ਜੀ ਇਹਨੂੰ ਖੋਲਿਆ ਜਾਵੇ ਸੰਗਤਾਂ ਦੀ ਆ ਭਾਵਨਾਵਾਂ ਦਾ ਖਿਆਲ ਕੀਤਾ ਜਾਵੇ ਜੀ ਸਿੱਖ ਭਾਵਨਾਵਾਂ ਜੋ ਕਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਣ ਸਿੱਖ ਸੰਗਤਾਂ ਬਹੁਤ ਉਤਾਵੀਆਂ ਹਨ ਜੀ ਇਹ ਤੁਹਾਡਾ 550 ਗੁਰੂ ਨਾਨਕ ਦੇਵ ਸਾਹਿਬ ਜੀ ਦੇ ਉੱਤਰ ਤੇ ਖੋਲਿਆ ਗਿਆ ਸੀਗਾ ਜੀ ਲੱਖਾਂ ਸੰਗਤਾਂ ਇਹਦੇ ਦਰਸ਼ਨ ਕਰ ਤੁਕੀਆਂ ਨੇ ਜੀ ਹੁਣ ਫੇਰ ਇਹ ਦਵਾਰ ਤੋਂ ਇਹ ਕਾਫੀ ਟਾਈਮ ਤੋਂ ਬੰਦ ਹੈ ਜੀ ਇਹ ਦਵਾਰ ਤੋਂ ਖੋਲਿਆ ਜਾਵੇ ਹਾਂ ਬਾਬਾ ਸਰਦੇਵ ਸਿੰਘ ਕੋਰੀਡੋਰ ਤਾਂ ਨੇ ਦੇਖੋ ਗੋਦਵਾਰ ਆ ਉਹ ਤੋਂ ਦਰਸ਼ਨ ਪਤ ਕਹਾ ਅਰਸ਼ੇਸ਼ਾ ਬਾਸ਼ਾ ਨੇ ਬੜੀ ਕਿਰਮਤ ਕੀਤੀ ਆ 550 ਸਾਲ ਜੋ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਰਿਹਾ ਨੇ ਸੰਗਤਾਂ ਇਹ ਕੋਰੀਡੋਰ ਵਾਲਿਆਂ ਨੇ ਬੜਾ ਪ੍ਰਾਲਾ ਕੀਤਾ ਹੈ ਬਹੁਤ ਸੋਹਣਾ ਸਚਜੇ ਢੰਗ ਨਾਲ ਸੁਖਨੀ ਸਾਹਿਬ ਪੜ੍ਹਾ ਕੇ ਅਤੇ ਕੀਰਤਨ ਕਰਾਇਆ ਹੈ ਮਹਾਰਾਜ ਨੂੰ ਯਾਦ ਕੀਤਾ ਹੈ ਸੰਗਤਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੋਸ਼ ਭਰਿਆ ਹੈ ਕਿ ਨਾਨਕ ਪਾਤਸ਼ਾਹ ਦੇ ਜੋ ਉਹਨਾਂ ਨੇ ਗੱਲਾਂ ਕੀਤੀਆਂ ਨੇ ਜੋ ਉਹਨਾਂ ਨੇ ਰਤਨਾਮਾ ਦਰਸ਼ੀਆਂ ਨੇ ਉਹਨਾਂ ਤੇ ਚੱਲਣ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨਾ ਇਹ ਜੋ ਕਾਫੀ ਸੋਹਣੇ ਤੋਂ ਕੋਰੀਡੋਰ ਬੰਦ ਪਿਆ ਹੈ ਕਰਤਾਰਪੁਰ ਦੇ ਸਾਹਿਬ ਦੇ ਦਰਸ਼ਨ ਨਹੀਂ ਹੋ ਰਹੇ ਸੰਗਤਾਂ ਬਹੁਤ ਤਾਬਲੀਆਂ ਹਨ ਬਹੁਤ ਸਮਾਂ ਹੋ ਗਿਆ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ ਸਰਕਾਰਾਂ ਨੂੰ ਸਮੱਤ ਬਖਸ਼ੇ ਕਿ ਇਹ ਜੋ ਕੋਰੀਡੋਰ ਦਾ ਰਸਤਾ ਹੈ ਦੁਬਾਰਾ ਫੇਰ ਖੋਲ੍ਹਿਆ ਜਾਵੇ ਤਾਂ ਕਿ ਜੋ ਸੰਗਤਾਂ ਦਰਸ਼ਨ ਨਹੀਂ ਕਰ ਸਕਿਆ ਉਹ ਵੀ ਦਰਸ਼ਨ ਕਰ ਸਕਣ। ਉਸ ਜੋ ਕੋਰੀਡੋਰ ਦੇ ਦਰਸ਼ਨਾ ਵਾਸਤੇ ਸ਼ਰਤਾਂ ਰੱਖੀਆਂ ਗਈਆਂ ਨੇ 20 ਡਾਲਰ ਤੇ ਹੋਰ ਜਿਹੜੇ ਮਤਲਬ ਪਾਸਪੋਰਟ ਦੀ ਸ਼ਰਤ ਰੱਖੀ ਗਈ ਆ ਇਸ ਨੂੰ ਨਰਮ ਕੀਤਾ ਜਾਵੇ। ਕਾਂ ਕੇ ਗਰੀਬ ਤਬਕਾ ਵੀ ਜੋ ਹੈ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕੇ ਕੋ ਨਾਨਕ ਪਾਸ਼ਾ ਜੀਆਂ ਖੁਸ਼ੀਆਂ ਲੈ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਗੁਰੂ ਨਾਨਕ ਪ੍ਰਕਟਿਆ ਮਿੱਟੀ ਤੁੰ ਜਗ ਜਾਨਨ ਹੋਇਆ ਅੱਜ ਸਮੂਹ ਸੰਗਤ ਲਈ ਅਸੀਂ ਇੱਥੇ ਗੁਰ ਕੀਰਤਨ ਕਰਾ ਰਹੇ ਹਾਂ 556ਵਾਂ ਪ੍ਰਕਾਸ਼ ਉਤਸਵ ਸੇ ਬਾਬਾ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਸੇ ਐਲਪੀਆ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ ਗੀਤੰਦਰ ਬਾਗ ਸਜਾਇਆ ਹੈ ਸੋ ਕਮਿਊਨਿਟੀ ਸਾਹਿਬ ਦਾ ਪਾਰਟ ਆਰਗੇਨਾਈਜ਼ ਕੀਤਾ ਹੈ ਇਸ ਆਸ਼ੀਆ ਮੰਗਦੇ ਆ ਕਿ ਸਾਰਿਆਂ ਦੀ ਸਵਸਥਾ ਮੰਗਦੇ ਆ ਖੁਸ਼ਹਾਲੀ ਮੰਗਦੇ ਆ ਸਾਰੇ ਆਪਣੇ ਆਪਣੇ ਘਰਾਂ ਚ ਖੁਸ਼ ਰਹਿਣ ਐਲਪੀਆਈ ਸਭ ਦੇ ਸਭ ਦੁਨੀਆ ਨੂੰ ਇੱਕ ਦੀ ਖੁਸ਼ਹਾਲੀ ਲਈ ਇੱਕ ਮੈਂ ਪ੍ਰਾਰਥਨਾ ਕਰਦਾ ਪਾਏ ਗੁਰੂ ਅਗੇ ਪ੍ਰਾਰਥਨਾ ਕਰਦਾ ਕਿ ਸਾਰੇ ਆਪਣੇ ਆਪਣੇ ਘਰ ਸੁਖੀ ਰਹਿਣ ਤੇ ਐਲਪੀਆਈ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ गुरु नानक देव देव प्रकाश उत्सव की बहुत बहुत बधाई हो और सारे अपने अपने कार्य खुश रहें मैं ये सब करतारपुर कॉरिडोर से मेरे समस्त भारतवासियों को गुरु पर्व के अवसर पर बहुत बहुत बधाई देता हूँ और साथ में ये कामना करता हूँ कि इस अवसर पर गुरु के दिखाए हुए रास्ते का सभी पालन करें धन्यवाद